ਸੀ ਜੀ।
ਹਾਂਜੀ, ਹਾਂਜੀ।
ਉਹ ਸਮੇਂ ਦੀ ਲੋੜ ਸੀ।
ਲੋੜ ਸੀ। ਕੀ ਕਹਿੰਦੇ ਜੀ ਇਹਨੂੰ?
ਇਹਨੂੰ ਕੜਵੰਜੀ ਕਹਿੰਦੇ ਆ ਜੀ।
ਕੜਵੰਜੀ। ਇਹਨੂੰ ਬਈ ਕੜਵੰਜੀ ਕਹਿੰਦੇ। ਉਹ ਸਮੇਂ ਦੇ ਵਿੱਚ ਇਹਦਾ ਨਾਂ ਕੜਵੰਜੀ ਸੀਗਾ।
ਆ ਹੁਣ ਹਾਂਜੀ, ਇਹ ਕੜਵੰਜੀ ਬੋਲਦੇ ਆ ਇਹਨੂੰ।
ਅੱਛਾ, ਇਸ ਨੂੰ ਜੀ।
ਹਾਂਜੀ, ਜਦੋਂ ਕਦੇ ਆਪਣੇ ਖੂਹਾਂ ਤੋਂ ਪਾਣੀ ਭਰਦੇ ਸੀ।
ਅੱਛਾ ਜੀ।
ਉਹ ਸਮੇਂ ਤੇ ਨਾ ਮਤਲਬ ਕਿ ਇਹ ਘਰ ਘਰ ਲੋਕਾਂ ਦੇ ਦਸ ਤੋੜੇ, ਵੀਹ ਤੋੜੇ, ਮ- ਪੰਜ ਤੋੜੇ, ਜਿਸ ਦੀ ਸਮਰੱਥਾ ਸੀ ਲੋਕਾਂ ਦੀ।
ਹਾਂ ਹਾਂ ਅੱਛਾ ਜੀ।
ਤੇ ਇਸ ਤਰ੍ਹਾਂ ਬਣਾ ਕੇ ਰੱਖਦੇ ਸੀ ਇਹ।
ਹਾਂ ਹਾਂ
ਇਹਨੂੰ ਕੜਵੰਜੀ ਬੋਲਦੇ ਸੀ। ਇਹਦੇ ਵਿੱਚ ਜਿਹੜੇ ਤਗੜੇ ਘਰ ਸੀ, ਉਹਨਾਂ ਦਾ ਝੋਰ ਆ ਕੇ ਬਹਿੰਗੀ, ਮਹਿੰਗੀ ਨਾ ਜਾਂ ਕੂਨਿਆ ਨਾ, ਇਹਨਾਂ 'ਚ ਪਾਣੀ ਭਰ ਕੇ ਜਾਂਦੇ ਸੀ।
ਅੱਛਾ ਜੀ। ਹਾਂ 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 ਅੱਜ ਦੇ ਸਮੇਂ ਤਾਂ ਤੌੜੇ ਬਹੁਤ ਘੱਟ ਵਰਤਣ ਲੱਗੇ, ਵਾਟਰ ਕੂਲਰ ਆ ਗਏ ਜਾਂ ਹੋਰ ਚੀਜ਼ਾਂ, ਹਨਾ ਜੀ?
ਜਿਹੜੇ ਆਮ ਨਾਰਮਲ ਘਰ ਸੀ ਜੀ, ਉਹ ਤੋਂ ਬਾਅਦ ਆਪ ਲੈ ਕੇ ਬੁੜੀਆਂ ਲਿਆ ਕੇ ਢੋਂ ਢੋਂਦੀਆਂ ਸੀ ਮਤਲਬ ਕਿ।
ਹਾਂਜੀ। ਅੱਛਾ, ਅੱਛਾ।
ਪਾਣੀ ਭਰਦੀਆਂ ਸੀ, ਪਸ਼ੂਆਂ ਨੂੰ ਵੀ ਇਹਨਾਂ ਨੇ ਪਿਆਉਂਦੇ ਸੀ ਜੀ।
ਹਾਂਜੀ, ਹਾਂਜੀ।
ਉਹ ਸਮੇਂ ਦੀ ਲੋੜ ਸੀ।
ਲੋੜ ਸੀ। ਕੀ ਕਹਿੰਦੇ ਜੀ ਇਹਨੂੰ?
ਇਹਨੂੰ ਕੜਵੰਜੀ ਕਹਿੰਦੇ ਆ ਜੀ।
ਕੜਵੰਜੀ। ਇਹਨੂੰ ਬਈ ਕੜਵੰਜੀ ਕਹਿੰਦੇ। ਉਹ ਸਮੇਂ ਦੇ ਵਿੱਚ ਇਹਦਾ ਨਾਂ ਕੜਵੰਜੀ ਸੀਗਾ।
ਆ ਹੁਣ ਭੁੱਲ ਗਏ ਜੀ ਅੱਜ ਦੇ
ਹੁਣ ਅੱਜ ਦੇ ਸਮੇਂ ਤੇ ਚੀਜ਼ ਬਿਲਕੁਲ ਖਤਮ ਹੋ ਚੁੱਕੀ ਹੈ ਕਿ ਇਹਨੂੰ ਇਹਦਾ ਨਾਮ ਨਹੀਂ ਪਤਾ ਹੋਣਾ, ਨਾ ਕੋਈ ਵਰਤਦਾ ਹੋਣਾ, ਕਿਉਂਕਿ ਤੌੜਾ ਹੀ ਬਹੁਤ ਘੱਟ ਲੋਕ ਵਰਤਦੇ ਆ। ਵਾਟਰ ਕੂਲਰ ਚੱਲ, ਫਰਿੱਜਾਂ ਚੱਲ ਪਈਆਂ, ਹੋਰ ਪਤਾ ਨਹੀਂ ਕੀ ਕੋ ਚੱਲ ਪਿਆ। ਇਹ ਚੀਜ਼ ਖਤਮ ਹੋ ਚੁੱਕੀ ਅੱਜ ਦੇ ਸਮੇਂ ਦੇ ਵਿੱਚ।